ਅਗਲਾ ਏਜੰਡਾ, ਪੰਜਾਬ ਦੇ ਵਿੱਚ ਸਜਾ ਪੂਰੀ ਕਰ ਚੁੱਕੇ ਜੋ ਵੀ ਕੈਦੀ ਹਨ, ਕਿਸੇ ਧਰਮ ਨਾਲ ਸੰਬੰਧਿਤ ਹਨ, ਕਿਸੇ ਜਾਤ ਨਾਲ ਸੰਬੰਧਿਤ ਹਨ, ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਰਾਜ ਕਰ ਰਹੇ ਹੋ, ਸੱਤਾ ਦੇ ਵਿੱਚ ਆਏ ਹੋ, ਆਨੰਦ ਮਾਣ ਰਹੇ ਹੋ। ਸਿਰਫ ਆਪਣੇ ਸਵਾਰਥ ਦੇ ਲਈ ਹੀ ਉਹਨਾਂ ਦੇ ਏਜੰਡੇ ਹਨ, ਜਿਹਦੇ ਵਿੱਚ ਆਪਾਂ ਨੂੰ ਪਹਿਲਾਂ ਸਾਡਾ ਜੱਦੀ ਪੁਸ਼ਤੀ ਹੱਕ ਬਣਦਾ ਹੈ, ਕਿਉਂਕਿ ਅਸੀਂ ਟੈਕਸ ਭਰਦੇ ਹਾਂ, ਇਨਕਮ ਟੈਕਸ ਵੀ ਭਰਦੇ ਹਾਂ, ਜੀ ਐਸ ਟੀ ਭਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Harmandir Singh Sidhu, Tringle Party of Punjab, ਜਿਹੜੀ ਕਿ ਨਵੀਂ ਪਾਰਟੀ ਆਈ ਹੈ। ਅੱਜ ਅਸੀਂ ਪੰਜਾਬ ਦੇ ਸੂਝਵਾਨ ਨੌਜਵਾਨਾਂ ਦੇ ਲੋਕਾਂ ਦੇ ਅਸੀਂ ਰੂਬਰੂ ਹੋ ਰਹੇ ਹਾਂ, ਜਿਹਦੇ ਵਿੱਚ Tringle Party Of Punjab ਦੇ ਜੋ ਏਜੰਡੇ ਹਨ, ਅਸੀਂ ਪਹਿਲਾਂ ਵੀ ਇੱਕ ਇੱਕ ਕਰਕੇ ਦੱਸ ਚੁੱਕੇ ਹਾਂ, ਅਸੀਂ ਦੁਬਾਰਾ ਫਿਰ ਦੱਸ ਰਹੇ ਹਾਂ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੋਣੀ ਹੈ। ਕਿਉਂਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਜਾਂ ਬਹੁਤ ਸਾਰੀਆਂ ਪਾਰਟੀਆਂ, ਰਾਜਨੀਤਿਕ ਪਾਰਟੀਆਂ, ਲੋਕਲ ਪਾਰਟੀਆਂ ਜਾਂ ਨੈਸ਼ਨਲ ਪਾਰਟੀਆਂ, ਉਹ ਥੋੜ੍ਹੇ ਬਹੁਤੇ ਏਜੰਡਿਆਂ 'ਤੇ ਹੀ ਇਲੈਕਸ਼ਨ ਲੜਦੀਆਂ ਸਨ। ਏਜੰਡੇ ਵੀ ਕੋਈ ਬਹੁਤੇ ਵਧੀਆ ਨਹੀਂ ਹੁੰਦੇ, ਸਿਰਫ ਆਪਣੇ ਸਵਾਰਥ ਦੇ ਲਈ ਹੀ ਉਹਨਾਂ ਦੇ ਏਜੰਡੇ ਹਨ, ਜਿਹਦੇ ਵਿੱਚ ਆਪਾਂ ਨੂੰ ਬਹੁਤਾ ਕੁਝ ਨਹੀਂ ਮਿਲਦਾ। ਜਿਹੜੇ Tringle Party Of Punjab ਦੇ ਏਜੰਡੇ ਹਨ, ਇਹ ਪੰਜਾਬ ਦੇ ਲੋਕਾਂ ਦੇ ਇੱਕ ਤਰ੍ਹਾਂ ਦੇ ਏਜੰਡੇ ਬਣ ਚੁੱਕੇ ਹਨ। ਤੁਸੀਂ ਇਹਨਾਂ ਨੂੰ ਸਮਝਣਾ ਹੈਗਾ, ਪਾਰਟੀਆਂ ਦੇ ਅੱਗੇ ਏਜੰਡੇ ਰੱਖਣੇ ਹੈਗੇ ਆ। ਇਹ ਗੱਲ ਕਹਿਣੀ ਕਿਉਂਕਿ ਤੁਸੀਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਰਾਜ ਕਰ ਰਹੇ ਹੋ, ਸੱਤਾ ਦੇ ਵਿੱਚ ਆਏ ਹੋ, ਆਨੰਦ ਮਾਣ ਰਹੇ ਹੋ। ਪੰਜਾਬ ਦੇ ਲੋਕਾਂ ਦਾ ਜੋ ਬਣਦਾ ਹੱਕ ਹੈ, ਉਹ ਅਸੀਂ ਲੈਣਾ ਹੈਗਾ। ਪਹਿਲਾਂ ਸਾਡਾ ਜੱਦੀ ਪੁਸ਼ਤੀ ਹੱਕ ਬਣਦਾ ਹੈ, ਕਿਉਂਕਿ ਅਸੀਂ ਟੈਕਸ ਭਰਦੇ ਹਾਂ, ਇਨਕਮ ਟੈਕਸ ਵੀ ਭਰਦੇ ਹਾਂ, ਜੀ ਐਸ ਟੀ ਭਰਦੇ ਹਾਂ। ਪੰਜਾਬ ਦੇ ਲੋਕਾਂ ਨੂੰ ਜਿਹੜਾ ਪਹਿਲਾ ਏਜੰਡਾ ਹੈਗਾ, ਉਹ ਹੈ ਪੰਜਾਬ ਨੂੰ ਟੈਕਸ ਮੁਕਤ ਕਰਨਾ। ਜਿਹੜੀ ਜੀ ਐਸ ਟੀ ਹੈ, ਇਹ ਲਈ ਜਾ ਰਹੀ ਹੈਗੀ ਹੈ, ਜਿਹੜੀ ਕਿ ਨਜਾਇਜ਼ ਹੀ ਹੈ।
ਜਿਹਦੇ ਨਾਲ ਮਹਿੰਗਾਈ ਵੱਧ ਰਹੀ ਹੈ, ਅਮੀਰ ਗਰੀਬ ਦਾ ਪਾੜਾ ਵੱਧਦਾ ਜਾ ਰਿਹਾ ਹੈ, ਇਸ ਲਈ ਇਹ ਬੰਦ ਹੋਣੀ ਚਾਹੀਦੀ ਹੈ। ਦੂਜਾ ਏਜੰਡਾ, ਹਰ ਇੱਕ ਨੂੰ, ਅਮੀਰ ਹੈ ਗਰੀਬ ਹੈ, ਸਰਕਾਰ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਬਣੂਗੀ, ਕਿਸੇ ਵੀ ਪਾਰਟੀ ਦੀ ਬਣੇ, ਹਰ ਇੱਕ ਨੂੰ ਆਪਣੀ ਜ਼ਿੰਮੇਵਾਰੀ 'ਤੇ ਘਰ ਬਣਾ ਕੇ ਦੇਣੇ, ਚਾਹੇ ਅਮੀਰ ਹੈ ਗਰੀਬ ਹੈ। ਕਿਉਂਕਿ ਜਿਹੜੇ ਅਮੀਰ ਆ ਉਹ ਘਰ ਬਣਾ ਲੈਂਦੇ ਆ, ਗਰੀਬ ਨੂੰ ਲੋਨ ਤੱਕ ਨਹੀਂ ਮਿਲਦੇ। ਵੈਸੇ ਵੀ ਮੋਦੀ ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਵੀ ਚੱਲਦੀਆਂ ਹਨ, ਢਾਈ ਤਿੰਨ ਲੱਖ ਰੁਪਈਆ ਦਿੱਤਾ ਜਾਂਦਾ ਘਰ ਬਣਾਉਣ ਨੂੰ, ਉਹ ਸੰਨ ਵਾਲੇ ਬੰਦੇ ਹੀ ਖਾ ਜਾਂਦੇ ਆ, ਥੋੜ੍ਹੇ ਬਹੁਤੇ ਮਿਲਦੇ ਆ, ਪਹੁੰਚਦੇ ਹੈਗੇ ਆ, ਘਰ ਅਧੂਰਾ ਰਹਿ ਜਾਂਦਾ ਹੈਗਾ। ਇਸ ਲਈ ਜਿਹੜੇ ਸਾਡੇ ਏਜੰਡੇ ਹਨ, ਸਰਕਾਰਾਂ ਆਪਣੀ ਜ਼ਿੰਮੇਵਾਰੀ 'ਤੇ ਆਪ ਖੁਦ ਸਾਰਿਆਂ ਨੂੰ ਘਰ ਬਣਾ ਕੇ ਦੇਣ, ਘਰ ਬਣਾਉਣ ਤੋਂ ਬਾਅਦ ਐਗਰੀਮੈਂਟ ਕਰਨ, ਕਿਸ਼ਤਾਂ ਲੋਕ ਭਰੀ ਜਾਣਗੇ। ਅਗਲਾ ਏਜੰਡਾ, ਹਰ ਇੱਕ ਦੀ ਇਨਕਮ ਵਧਣੀ ਚਾਹੀਦੀ ਆ। ਮਜ਼ਦੂਰ ਦੀ ਦਿਹਾੜੀ ਸੋਲਾਂ ਸੌ ਰੁਪਈਆ ਅੱਠ ਘੰਟਿਆਂ ਦਾ ਹੋਣਾ ਚਾਹੀਦਾ, ਸਕਿੱਲ ਦੇ ਅਕੋਰਡਿੰਗ ਢਾਈ ਲੱਖ ਤੱਕ ਹੋਣਾ ਚਾਹੀਦਾ। ਅਗਲਾ ਏਜੰਡਾ ਜਿਹੜਾ ਪਾਰਟੀਆਂ ਦੇ ਸਾਹਮਣੇ ਲੈ ਕੇ ਆਉਣਾ ਹੈਗਾ, ਉਹ ਹੈ ਅਠਾਰਾਂ ਸਾਲ ਤੱਕ ਬੱਚਿਆਂ ਨੂੰ ਪੜ੍ਹਾਈ ਮੁਫਤ ਦਿੱਤੀ ਜਾਣੀ ਚਾਹੀਦੀ ਹੈ। ਅਗਲਾ ਏਜੰਡਾ, ਹਰ ਇੱਕ ਨੂੰ ਸਿਹਤ ਸਹੂਲਤਾਂ ਲਾਈਫ ਟਾਈਮ ਮਿਲਣੀਆਂ ਚਾਹੀਦੀਆਂ ਹਨ, ਕਿਉਂਕਿ ਡਾਕਟਰੀ ਇਲਾਜ ਬਹੁਤ ਮਹਿੰਗੇ ਹੋ ਚੁੱਕੇ ਹਨ, ਉਹ ਵੀ ਫਰੀ ਮਿਲਣਾ ਚਾਹੀਦਾ। ਅੱਗੇ ਸੱਤਰ ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ ਵੀਹ ਹਜ਼ਾਰ ਰੁਪਈਆ ਪੈਨਸ਼ਨ ਮਿਲਣੀ ਚਾਹੀਦੀ ਹੈ। ਅਗਲਾ ਏਜੰਡਾ, ਪੰਜਾਬ ਦੇ ਵਿੱਚੋਂ ਸਰਕਾਰੀ ਨਸ਼ਾ ਖਤਮ ਹੋਣਾ ਚਾਹੀਦਾ, ਜਿਵੇਂ ਕਿ ਸ਼ਰਾਬ ਦੀਆਂ ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ, ਤੰਬਾਕੂ, ਬੀੜੀ, ਸਿਗਰਟ ਬੰਦ ਹੋਣੀ ਚਾਹੀਦੀ ਹੈ, ਚਿੱਟਾ, ਸਮੈਕ ਹੋਰ ਜੋ ਵੀ ਹੈ ਸਾਰਾ ਬੰਦ ਹੋਣਾ ਚਾਹੀਦਾ। ਅਗਲਾ ਏਜੰਡਾ, ਪੰਜਾਬ ਦੇ ਵਿੱਚ ਸਜ਼ਾ ਪੂਰੀ ਕਰ ਚੁੱਕੇ ਜੋ ਵੀ ਕੈਦੀ ਹਨ, ਕਿਸੇ ਧਰਮ ਨਾਲ ਸੰਬੰਧਿਤ ਹਨ, ਕਿਸੇ ਜਾਤ ਨਾਲ ਸੰਬੰਧਿਤ ਹਨ, ਸਾਰੇ ਦੇ ਸਾਰੇ ਰਿਹਾਅ ਕਰਨੇ ਚਾਹੀਦੇ ਹਨ। ਅਗਲਾ ਏਜੰਡਾ, ਪੰਜਾਬ ਖੇਤੀ ਪ੍ਰਧਾਨ ਸੂਬਾ ਹੈਗਾ, ਪੰਜਾਬ ਦੀ ਸਾਰੀ ਖੇਤੀ ਨੂੰ ਮੈਨੇਜਮੈਂਟ ਵਿੱਚ ਲੈ ਕੇ ਆਉਣਾ, ਫਾਰਮ ਹਾਊਸ ਬਣਾ ਕੇ ਵਧੀਆ ਤਰੀਕੇ ਨਾਲ ਖੇਤੀ ਕਰਨੀ, ਕਿਸਾਨਾਂ ਨੂੰ ਆਪਣਾ ਮੁੱਲ ਤੈਅ ਕਰਨ ਦਾ ਅਧਿਕਾਰ ਹੋਣਾ ਚਾਹੀਦਾ, ਜਿਹਦੇ ਵਿੱਚ ਕਿਸਾਨਾਂ ਨੂੰ ਸਰਕਾਰਾਂ ਅੱਗੇ ਹੱਥ ਅੱਡਣੇ ਨਾ ਪੈਣ, ਐਮ ਐਸ ਪੀ ਨਾ ਮੰਗਣੀ ਪਵੇ, ਉਹ ਆਪਦੇ ਪੈਰਾਂ 'ਤੇ ਆਪ ਖੜ੍ਹੇ ਹੋ ਜਾਣ, ਆਪਣੇ ਕਰਜ਼ੇ ਆਪਣੀ ਕਮਾਈ ਕਰਕੇ ਉਤਾਰੇ ਜਾਣ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party Punjab ਤੇ ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਏਜੰਡਿਆਂ ਬਾਰੇ ਨਵੀਂ ਇਨਫੋਰਮੇਸ਼ਨ ਦੇ ਵੀਡੀਓ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।